ਮੰਮੀ, ਆਂਡਿਆਂ ਦੀ ਭੁਰਜੀ ਮੈਂ ਤਾਂ ਕਦੇ ਬਣਾਈ ਨਹੀਂ।
ਉਹ ਮਾਂ, ਹਜੇ ਤੂੰ ਪੈਸੇ ਨੂੰ ਰਹਿਣ ਦੇ, ਠੀਕ ਆ? ਹਜੇ ਕੰਮ ਤਾਂ ਕਰ ਲਈਏ ਆਪਾਂ, ਹਜੇ ਗੱਡੀ ਦਾ ਹੱਲ ਤਾਂ ਕਰ ਲਾਂ ਮੈਂ। ਜੇ ਹੁਣੀ ਪੈਸੇ ਮੰਗ ਲਏ ਫੇਰ ਉਹ ਕਰ।
ਹਾਂ ਸੁਖ, ਕੀ ਗੱਲ ਹੋ ਗਈ?
ਮੇਰੀ ਗੱਲ ਸੁਣ, ਤੂੰ ਤੇਰੇ ਭਰਾ ਨਾਲ ਗੱਲ ਕੀਤੀ ਹੈਗੀ? ਰੁਪਈਏ ਲੈ ਕੇ ਆਏ ਨਹੀਂ ਉਹ?
ਸੁਖ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ?
ਉਧਰ ਕੀ ਝਾਕਦੇ ਆ? ਉਹ ਤਾਂ ਬਾਗੇ ਤੇਰੀ ਮਾਂ ਤੇ ਤੇਰਾ ਭਰਾ ਤਾਂ। ਉਹ ਪੈਸੇ ਦੇ ਲੀੜਿਆਂ ਚੋਂ ਕੱਢ ਕੇ ਗਿਆਰਾਂ ਸੌ ਰੁਪਈਆ। ਹੈਂ ਕੁੜੇ?
ਹਾਂਜੀ ਮੰਮੀ ਜੀ।
ਆ ਸੁੰਬਰ ਕੇ ਮੁੰਡੇ ਨੂੰ ਭੁਰਜੀ ਬਣਾ ਦੀ ਚਾਰ ਆਂਡਿਆਂ ਦੀ।
ਮੰਮੀ, ਆਂਡਿਆਂ ਦੀ ਭੁਰਜੀ ਮੈਂ ਤਾਂ ਕਦੇ ਬਣਾਈ ਨਹੀਂ।
ਤੂੰ ਬਣਾਈ ਆ ਨਾ ਬਣਾਈ ਆ, ਆਂਡੇ ਤਾਂ ਬਣਾਉਣੇ ਪੈਣਗੇ। ਲੈ ਮੀਟ ਬਣਾਉਣਾ ਪਊਗਾ, ਸਾਡਾ ਮੁੰਡਾ ਤਾਂ ਆਂਡੇ ਤੇ ਮੀਟ ਖਾਂਦਾਗਾ।
ਪਰ ਮੰਮੀ ਜੀ, ਤੁਸੀਂ ਵਿਆਹ ਤੋਂ ਪਹਿਲਾਂ ਤਾਂ ਦੱਸਿਆ ਨਹੀਂ ਵੀ ਤੁਸੀਂ ਆਂਡੇ ਮੀਟ ਵੀ ਖਾਂਦੇ ਹੋ।
ਖਾਣ ਪੀਣ ਵਾਲੀ ਚੀਜ਼ ਦਾ ਕੀ ਦੱਸਣਾ ਹੁੰਦਾ? ਹੁਣ ਤਾਂ ਦੱਸਤਾ, ਹੁਣ ਬਣਾ ਦੇ ਭਾਈ ਤੂੰ।
ਕੋਈ ਗੱਲ ਨਹੀਂ ਮੰਮੀ ਜੀ, ਸੁਖ ਨੂੰ ਆ ਜਾਣ ਦਿਓ, ਉਹਨਾਂ ਨਾਲ ਗੱਲ ਕਰੂੰਗੀ ਮੈਂ।
ਚੱਲ ਸੁੱਖ ਨਾਲ ਵੀ ਕਰ ਲਈ, ਤੇ ਜਿਹੜਾ ਗੱਲ ਕਹਿਣੀ ਸੀ ਮੈਂ ਕਹਿਤੀ, ਤੇ ਆਂਡਿਆਂ ਦੀ ਭੁਰਜੀ ਬਣਾ ਦੇ ਮੁੰਡੇ ਨੂੰ।
ਉਹ ਹਰਸ਼, ਉਹ ਪਾਣੀ ਦਾ ਗਲਾਸ ਲੈ ਕੇ ਆ।
ਆ ਲਓ ਜੀ ਪਾਣੀ।
ਤੈਨੂੰ ਲੈ ਅੰਡੇ ਦੀ ਭੁਰਜੀ ਬਣਾਤੀ ਸੀ ਮੇਰੀ?
ਸੁਖ, ਆਂਡਿਆਂ ਦੀ ਭੁਰਜੀ ਮੈਂ ਤਾਂ ਕਦੇ ਬਣਾਈ ਨਹੀਂ।
ਲੈ ਬਣਾਈ ਨਹੀਂ ਕਿਤੇ, ਫਿਰ ਉਹ ਤਾਂ ਸਭ ਕੁਝ ਬਣਾਉਣਾ ਹੀ ਪਊਗਾ।
ਸੁਖ, ਮੈਂ ਤਾਂ ਕਦੇ ਆਂਡੇ ਤੇ ਮੀਟ ਨੂੰ ਹੱਥ ਨਹੀਂ ਲਾਇਆ, ਨਾ ਮੇਰਾ ਕਾਲਾ ਵੀਰਾ ਖਾਂਦਾ ਸੀਗਾ। ਪਹਿਲਾਂ ਮੰਮੀ ਵੀ ਕਹਿੰਦੇ ਸੀ ਵੀ ਆਂਡੇ ਬਣਾ ਦੇ, ਉਹਨਾਂ ਨੂੰ ਵੀ ਕਿਹਾ ਸੀਗਾ ਵੀ ਮੈਂ ਆਂਡਾ ਮੀਟ ਨਹੀਂ ਬਣਾਉਂਦੀ ਗੀ।
ਜੇ ਤੇਰੇ ਪੇਕੇ ਅੰਡਾ ਮੀਟ ਨਹੀਂ ਖਾਂਦੇ ਨਾ, ਉਹਦਾ ਸਭ ਕੁਝ ਬਣਾਉਣਾ ਪਊ, ਠੇਕਾ ਨਹੀਂ ਲੈਤਾ। ਹੋਰ ਅੰਡਾ ਮੀਟ ਬਣਾਉਣ ਖਾਤਰ ਮੈਂ ਉਹ ਨੌਕਰਾਣੀ ਰੱਖਾਂ ਉਰੇ ਮੈਂ?
ਸੁਖ, ਪਰ ਤੁਸੀਂ ਵਿਆਹ ਤੋਂ ਪਹਿਲਾਂ ਤਾਂ ਕਹਿੰਦੇ ਸੀ ਵੀ ਅਸੀਂ ਕਾਸੇ ਨੂੰ ਹੱਥ ਨਹੀਂ ਲਾਉਂਦੇ, ਹੁਣ ਤੁਸੀਂ ਕਹਿੰਦੇ ਹੋ ਆਂਡੇ ਮੀਟ ਬਣਾ ਦੇ।
ਕਾਸੇ ਨੂੰ ਹੱਥ ਲਾਉਣ ਦਾ ਮਤਲਬ ਇਹ ਨਹੀਂ ਵੀ ਅੰਡਾ ਮੀਟ ਨਹੀਂ ਖਾਂਦਾ ਹੈਗਾ ਮੈਂ। ਤੂੰ ਨਸ਼ੇ ਪੱਤੇ ਨੂੰ ਹੀ ਕਿਹਾ ਸੀ ਵੀ ਨਸ਼ਾ ਪੱਤਾ ਨਹੀਂ ਕੋਈ ਕਰਦਾ ਹੈਗਾ। ਮੈਂ ਅੰਡਾ ਮੀਟ ਤਾਂ ਡੇਲੀ ਖਾਣਾਗਾ।
ਪਰ ਮੈਂ ਤਾਂ ਕਦੇ ਬਣਾਇਆ ਹੀ ਨਹੀਂ ਤੇ ਨਾ ਮੈਨੂੰ ਬਣਾਉਣਾ ਆਉਂਦਾ।
ਚਾਹੇ ਨਾ ਬਣਾਉਣਾ ਆਉਂਦਾ, ਠੀਕ ਆ, ਚਾਹੇ ਬਣਾਇਆਗਾ, ਪਰ ਚੁੱਪ ਕਰਕੇ ਮੈਨੂੰ ਅੰਡੇ ਦੀ ਭੁਰਜੀ ਬਣਾ ਕੇ ਰੱਖ ਦੇ, ਠੀਕ ਆ? ਮੈਂ ਮਾੜਾ ਜਿਹਾ ਖੇਤ ਜਾ ਕੇ ਆਉਣਾ, ਮੇਰੇ ਉਹਨੂੰ ਬਣਾਈ ਪਈ ਹੋਵੇ। ਹੋਰ ਉਹਦੇ ਬਣਾਉਣਾ ਆਊ ਨਾ ਕੋਈ ਹੋਰ।
ਲੈ ਹੁਣ ਮੈਂ ਕੀ ਕਰਾਂ? ਜੇ ਮੰਮੀ ਨਾਲ ਗੱਲ ਕਰਦੀ ਆ ਤਾਂ ਮੰਮੀ ਵੀ ਟੈਨਸ਼ਨ 'ਚ ਪੈ ਜਾਊਗੀ। ਚੱਲ ਕੋਈ ਨਾ, ਜਿਹੋ ਜਿਹੀ ਬਣੀ ਬਣਾ ਦਿੰਨੀ।
ਲੈ ਅਰਸ਼ ਨੇ ਫੋਨ ਹੀ ਨਹੀਂ ਚੱਕਿਆ ਹੈਗਾ, ਮੈਨੂੰ ਤਾਂ ਹੋਰ ਟੈਨਸ਼ਨ ਹੋ ਰਹੀ ਹੈ। ਫੋਨ ਹੀ ਨਹੀਂ ਚੱਕਦੀ ਹੈਗੀ, ਤੜਕੇ ਦੀ ਲਾਈ ਜਾਂਦੀ ਹੈ। ਨਾ ਮੁੰਡਾ ਜਾਇਆ, ਪਤਾ ਨਹੀਂ ਕਿੱਧਰ ਨੂੰ ਵਗ ਗਿਆ ਬਾਹਰ ਨੂੰ। ਲੈ ਮਹੀਨਾ ਹੋ ਗਿਆ ਵਿਆਹ ਨੂੰ, ਨਾ ਗੇੜਾ ਮਾਰਿਆ, ਨਾ ਫੋਨ ਚੱਕੇ, ਚੱਜ ਨਾਲ ਗੱਲ ਕੀਤੀ ਹੈ, ਨਾ ਮੁੰਡੇ ਦਾ ਪਤਾ, ਹਜੇ ਉਹ ਨਹੀਂ ਆਇਆ ਹਜੇ ਤੱਕ।
ਆ ਗਿਆ ਪੁੱਤ?
ਹਾਂ ਮਾਂ, ਹੱਥ ਨੇ ਜੇ ਕਹਿੰਦੇ ਆ ਉਹ ਲਾ ਦਾਂਗੇ ਮਸ਼ੀਨ ਆਪਣੀ।
ਪੁੱਛਿਆ ਮਸ਼ੀਨ ਤੂੜੀ ਵਾਲੀ?
ਹਾਂ ਹਾਂ।
ਪੁੱਤ, ਮੈਂ ਤਾਂ ਨਾਲੇ ਤੈਨੂੰ ਐਂ ਕਹਿੰਦੀ ਸੀ, ਅਰਸ਼ ਦਾ ਫੋਨ ਤਾਂ ਨਹੀਂ ਆਇਆ ਤੇਰੇ ਕੋਲੇ?
ਨਾ ਮਾਂ, ਅੱਜ ਤਾਂ ਨਹੀਂ ਆਇਆ। ਰਾਤ ਵਧੀਆ ਗੱਲ ਕਰੀਆਂ ਨੇ ਵੀਡੀਓ ਕਾਲ ਤੇ, ਸੁੱਖ ਨੇ ਵੀ ਕਰੀਆਂ ਮੇਰੇ ਨਾਲ, ਵਧੀਆ ਗੱਲਾਂ ਕਰੀਆਂ ਨੇ। ਤੂੰ ਕਿਉਂ ਟੈਨਸ਼ਨ ਲਈ ਜਾਂਦੀ ਆ? ਕਿ ਲਾਇਆ ਸੀ ਤੇ ਫੋਨ ਫਾਨ?
ਹਾਂ ਪੁੱਤ, ਲਾ ਲਿਆ ਤਿੰਨ ਚਾਰ ਵਾਰੀ ਤੜਕੇ ਦੀ ਨੇ, ਚੱਕਦੀ ਨਹੀਂ। ਮੈਨੂੰ ਤਾਂ ਬਾਹਲੀ ਟੈਨਸ਼ਨ ਹੋਈ ਪਈ ਐ।
ਕੋਈ ਕੰਮ ਕੁੰਮ ਕਰਦੀ ਹੋਣੀ ਮਾਂ, ਤੂੰ ਕਿਉਂ ਟੈਨਸ਼ਨ ਲੈਨੀ ਆ? ਆਪੇ ਲਾ ਲੂ ਤੈਨੂੰ ਵਿਹਲੀ ਹੋ ਕੇ ਉਹ। ਆਇਆ ਤੂੰ ਚਾਹ ਕਰ ਦੇ ਮੈਨੂੰ।
ਚੱਲ ਪੁੱਤ।
ਲੈ ਆਓ, ਭੁਰਜੀ ਬਣ ਗਈ ਹੋਣੀ।
ਲੈ ਪੁੱਤ, ਭੁਰਜੀ ਤਾਂ ਬਣ ਗਈ।
ਉਹ ਕਿੱਧਰ ਗਈ ਆਪ?
ਉਹ ਬਣਾ ਕੇ ਨਹਾਉਣ ਵਗ ਗਈ।
ਅੱਛਾ।
ਪਹਿਲਾਂ ਤਾਂ ਮੈਨੂੰ ਕਹਿੰਦੀ ਮੈਨੂੰ ਬਣਾਉਣੀ ਨਹੀਂ ਆਉਂਦੀ ਭੁਰਜੀ। ਮੈਂ ਆਖਿਆ ਭਾਈ ਭੁਰਜੀ ਬਣਾ। ਪਹਿਲਾਂ ਤਾਂ ਮੋੜ ਤੋੜ ਜੇ ਮੈਨੂੰ ਦਿੰਦੀ ਸੀਗੀ, ਫਿਰ ਬਾਬਾ ਨੇ ਬਣਾਈ ਦਿੱਤੀ।
ਕੱਲੀ ਭੁਰਜੀ ਕੀ ਸਾਰਾ ਕੁਝ ਬਣਾਇਆ ਕਰੂਗੀ ਇਹ ਤਾਂ? ਬਣਾਊਗੀ ਕਿਵੇਂ ਨਹੀਂ, ਹੋਰ ਕੌਣ ਬਣਾਊਗਾ ਕਿਉਂ ਰਿਹਾ?
ਇਹ ਤਾਂ ਕਹਿੰਦੀ ਮੈਂ ਤਾਂ ਗੁਰਦੁਆਰੇ ਜਾਂਦੀ ਸੀ, ਮੈਥੋਂ ਨਹੀਂ ਬਣਦੀ, ਕਹਿੰਦੀ ਆਂਡਿਆਂ ਦੀ ਭੁਰਜੀ। ਮੈਂ ਕਿਹਾ ਭਾਈ ਮੁੰਡੇ ਨੇ ਕਿਹਾ ਹੈਗਾ ਭੁਰਜੀ ਬਣਾ ਦੇ।
ਉਹਨਾਂ ਦਾ ਸਭ ਕੁਝ ਚੱਲੂਗਾ। ਆ ਭੁਰਜੀ ਆ ਮਾਂ ਕੋਈ?
ਕੀ ਹੋ ਗਿਆ ਪੁੱਤ?
ਪੁੱਛੋ ਨੂੰ, ਲਿਆ ਉਹਨੂੰ, ਕਿੱਥੇ ਹੈਗੀ?
ਮੈਂ ਲਿਆਉਣੀ ਆ, ਕੀ ਹੋ ਗਿਆ?
ਨਾ ਨੂਣ ਨਾ ਮਿਰਚਾਂ, ਫਿੱਕੀ ਹੈਗੀ।
ਮੈਂ ਲਿਆਉਣੀ ਆ ਬੁਲਾ ਕੇ। ਨੀ ਅਰਸ਼,
ਲੈ ਵੀਰੇ ਤੇ ਮੰਮੀ ਨੂੰ ਕੀ ਹੋ ਗਿਆ ਹੁਣ?
ਨੀ ਅਰਸ਼, ਨੀ ਅਰਸ਼,
ਕੀ ਗੱਲ ਮੰਮੀ, ਕੀ ਹੋ ਗਿਆ? ਕਿਵੇਂ ਰੌਲਾ ਜਿਹਾ ਪਾ ਰੱਖਿਆ ਹੈ?
ਅਰਸ਼ ਕਿੱਥੇ ਆ?
ਉਹ ਤਾਂ ਹੁਣੇ ਹੁਣੇ ਅੰਦਰ ਗਈ ਹੈ ਨਹਾ ਕੇ।
ਉਹਨੂੰ ਕਹੇ ਮੁੰਡਾ ਬੁਲਾਈ ਜਾਂਦਾਗਾ।
ਆ ਕਹਿਣੀ ਆ।
ਕੀ ਕਹਿੰਦੀ ਮਾਂ, ਕਿੱਥੇ ਹੈਗੀ?
ਆਉਂਦੀ ਆ ਪੁੱਤ।
ਆਉਣ ਦੇ ਉਹਨੂੰ।
ਕੀ ਗੱਲ ਹੋ ਗਈ ਸੁਖ?
ਹਜੇ ਕੋਈ ਹੋਈ ਨਹੀਂਗਾ, ਹਜੇ ਕੀ ਗੱਲ ਹੋ ਗਈ ਐ? ਆ ਭੁਰਜੀ ਕਹੀ ਜੀ ਬਣਾ ਕੇ ਦਿੱਤੀ ਆ ਤੂੰ ਮੈਨੂੰ?
ਸੁਖ, ਫਿਰ ਮੈਂ ਤੁਹਾਨੂੰ ਕਿਹਾ ਤਾਂ ਸੀਗਾ ਵੀ ਮੈਨੂੰ ਕੁਝ ਬਣਾਉਣਾ ਨਹੀਂ ਆਉਂਦਾਗਾ।
ਓਏ ਉਹਦਾ ਗੱਲ ਸਹੀ ਆ ਤੇਰੀ, ਬਣਾਉਣਾ ਨਹੀਂ ਉਹਦਾ, ਨੂਣ ਮਿਰਚ ਤਾਂ ਪਾਉਣੀ ਸੀ ਉਹਦੇ ਵਿੱਚ।
ਸੁਖ ਜੀ, ਮੈਨੂੰ ਕੀ ਪਤਾ ਸੀਗਾ ਵੀ ਉਹ ਚ ਨੂਣ ਮਿਰਚ ਵੀ ਪੈਂਦਾ ਹੁੰਦਾ।
ਨਾ ਹੱਦ ਹੋ ਗਈ ਭਾਬੀ, ਤੈਨੂੰ ਤੇਰੇ ਪੇਕਿਆਂ ਨੇ ਕੁਝ ਸਿਖਾ ਕੇ ਨਹੀਂ ਭੇਜਿਆ?
ਦੀਦੀ, ਮੇਰੀ ਮਾਂ ਨੇ ਬਣਾਉਣਾ ਤਾਂ ਸਾਰਾ ਕੁਝ ਸਿਖਾਇਆ, ਪਰ ਇੱਕ ਮਾਸ ਮੀਟ ਨਹੀਂ ਬਣਾਉਣਾ ਸਿਖਾਇਆ।
ਭਾਬੀ, ਸਿੱਧੀ ਜੀ ਗੱਲ ਹੈ, ਜੇ ਤੂੰ ਇੱਥੇ ਰਹਿਣਾ ਨਾ, ਤੈਨੂੰ ਸਾਰਾ ਕੁਝ ਬਣਾਉਣਾ ਸਿੱਖਣਾ ਪਊਗਾ, ਠੀਕ ਹੈ?
ਮੇਰੀ ਧੀ ਸਹੀ ਕਹਿੰਦੀ ਆ, ਜੇ ਤੂੰ ਇੱਥੇ ਰਹਿਣਾ ਸਾਰਾ ਕੁਝ ਬਣਾਉਣਾ ਪਊਗਾ ਤੈਨੂੰ।
ਚੁੱਪ ਕਰਕੇ ਸਾਰਾ ਕੁਝ ਬਣਾਉਣਾ, ਮੀਟ ਵੀ ਬਣਾਉਣਾ ਅੱਜ, ਸਾ- ਹੱਥ ਨਾਲ ਮੀਟ ਬਣਾਉਣਾ, ਠੀਕ ਆ?
ਮੀਟ ਵੀ ਬਣਾਉਣਾ ਪਊ, ਆਂਡੇ ਵੀ ਬਣਾਉਣੇ ਪੈਣਗੇ, ਸਾਡੇ ਤਰੀਕੇ ਨਾਲ ਚੱਲਣਾ ਪਊਗਾ ਤੈਨੂੰ।
ਉੱਥੇ ਵਾਲਾ ਹਿਸਾਬ ਨਹੀਂ ਚੱਲਦਾ ਪੇਕਿਆਂ ਵਾਲਾ, ਉਹ ਨਹੀਂ ਖਾਂਦਾ, ਨਹੀਂ ਖਾਂਦੇ ਸਹੀ, ਉਹ ਸਭ ਕੁਝ ਖਾਂਦੇ ਆ।
ਅਸੀਂ ਤਾਂ ਸਾਰਾ ਕੁਝ ਖਾਂਦੇ ਆ ਭਾਈ।
ਜਾ ਜਾ ਕੰਮ ਕਰ ਲੈ ਹੁਣ।
ਪੁੱਤ ਗਰਮੀ ਕਿੰਨੀ ਆ।
ਮਾਂ, ਗਰਮੀ ਤਾਂ ਬਾਹਲੀ ਹੋ ਰਹੀ ਹੈਗੀ, ਇਹੀ ਜਿਹੀ ਗਰਮੀ ਤਾਂ ਗੱਡੀ ਗੁੱਡੀ ਚਾਹੀਦੀ ਹੈ ਕੋਈ।
ਗੱਡੀ 'ਚ ਤਾਂ ਪੁੱਤ ਤੂੰ ਵੀ ਘੁੰਮ ਸਕਦਾਂਗਾ।
ਮੈਂ ਘੁੰਮਾਂ ਕਿਵੇਂ?
ਚੁੱਪ ਕਰ ਪੁੱਤ, ਤੈਨੂੰ ਅੰਦਰ ਦੱਸਦੀ ਆ ਮੈਂ।
ਚੱਲ ਮਾਂ ਦੱਸ ਫਿਰ, ਹੋਰ ਕੀ ਚਾਹੀਦਾ ਮੈਨੂੰ?
ਲੈ ਜਾ, ਮੈਂ ਮੰਜਾ ਡਾ ਲਾ।
ਲਾਲਾ ਮਾਰੇ ਲਾਲਾ ਜੀ, ਪਾਣੀ ਮੰਗਾਵਾਂ ਮਾਂ?
ਚੱਲ ਪਾਣੀ ਤਾਂ ਆਪਾਂ ਫੇਰ ਹੀ ਪੀਵਾਂਗੇ, ਅੰਦਰ ਬੈਠੀਆਂ ਰਹਿਣ ਦੇ ਉਹਨਾਂ ਨੂੰ।
ਹਾਂ ਮਾਂ, ਹੁਣ ਦੱਸ ਕਿਹੜੀ ਸਕੀਮ ਕਹਿੰਦੀ ਸੀਗੀ ਤੂੰ ਮੈਨੂੰ?
ਮੈਂ ਕਹਿੰਦੀ ਮੈਂ ਤੈਨੂੰ ਐਂ ਕਹਿੰਦੀ ਸੀ ਪੁੱਤ, ਤੇਰੇ ਸਾਲੇ ਕੋਲੇ ਗੱਡੀ ਹੈਗੀ ਆ।
ਹਾਂ, ਹੈਗੀ ਆ ਗੱਡੀ ਦੇ ਕੋਲ ਤਾਂ ਫਿਰ।
ਹਾਂ, ਤੇ ਅਰਸ਼ ਨੂੰ ਕਹੇ ਭਾਈ ਸਾਨੂੰ ਗੱਡੀ ਚਾਹੀਦੀ ਆ।
ਮਾਂ, ਗੱਡੀ ਚਾਹੀਦੀ, ਉਹ ਤਾਂ ਫਿਰ ਆਪਾਂ ਪਹਿਲਾਂ ਕਹਿਣਾ ਸੀ ਨਾ ਇਹਨਾਂ ਨੂੰ, ਹੁਣ ਕਿੱਥੋਂ ਗੱਡੀ ਦੇਣਗੇ ਆਪਾਂ ਨੂੰ ਆ?
ਦੇ ਦੇਣਗੇ, ਜਦੋਂ ਇਹਨਾਂ ਕੋਲ ਸਾਰਾ ਕੁਛ ਆ। ਉਹ ਤਾਂ ਆਪਾਂ ਨੂੰ ਕੁਛ ਨਹੀਂ ਦਿੱਤਾ, ਹੁਣ ਆਪਾਂ ਨੂੰ ਗੱਡੀ ਨਹੀਂ ਵੀ ਦੇਣਗੇ?
ਉਹ ਤਾਂ ਆਪਾਂ ਨੂੰ ਕੋਈ ਸਕੀਮ ਲਾਉਣੀ ਪਊ ਫਿਰ ਫਿਰ ਗੱਡੀ ਮਿਲੂਗੀ, ਐਂ ਗੱਡੀ ਨਹੀਂ ਮਿਲਦੀ ਹੈਗੀ।
ਸਕੀਮ ਤਾਂ ਲਾ ਲਾਂਗੇ, ਤੂੰ ਕਹੇ ਤਾਂ ਦੇ ਕੇ ਰਾਂ।
ਕਹੇ ਤਾਂ ਮੈਂ ਤੇਨਾਂ, ਪਰ ਸੌਖੀ ਗੱਡੀ ਨਹੀਂ ਮਿਲਦੀ ਹੈਗੀ। ਗੱਡੀ ਲਈ ਤਾਂ ਆਪਾਂ ਨੂੰ ਬਾਹਲੇ ਪਾਪੜ ਵੇਲਣੇ ਪੈਣਗੇ ਫਿਰ।
ਫਿਰ ਉਹ ਤੂੰ ਦੱਸ।
ਹੈਂ, ਦੱਸਣਾ ਕਿ ਤੰਗ ਤੂੰ ਕਰਨਾ ਪਊ ਉਹਨੂੰ ਆਪਾਂ ਨੂੰ, ਫੇਰ ਹੀ ਗੱਡੀ ਮਿਲੂਗੀ।
ਤੰਗ ਤਾਂ ਪੂਰਾ ਕਰ ਲਾਂਗੇ ਆਪਾਂ, ਤੇ ਆਪਾਂ ਕਿਹੜਾ ਕੁੜੀ ਨੂੰ ਦਿੱਤੀ ਨਹੀਂ ਗੱਡੀ?
ਫਿਰ ਆਹੀ ਹੱਲ ਕਰਨਾ ਪਊਗਾ।
ਤੇ ਕੱਲਾ ਜਾਣਾ ਸੀ, ਇੰਨੀ ਜ਼ਮੀਨ ਸੀ, ਇਹਨਾਂ ਨੇ ਤਾਂ ਕੁਛ ਵੀ ਨਹੀਂ ਦਿੱਤਾ ਗਾ ਆਪਾਂ ਨੂੰ।
ਉਹ ਤਾਂ ਮੈਂ ਫਿਰ ਆਪਾਂ ਨੇ ਲੈਣਾ ਸੀ ਨਾ, ਉਹ ਤੂੰ ਕਰੀ ਕੀ ਕੁੜੀ ਚਾਹੀਦੀ, ਕੁੜੀ ਕੰਮ ਵਾਲੀ ਚਾਹੀਦੀ ਨੂੰ, ਐਂ ਚਾਹੀਦੀ, ਬਾਹ ਚਾਹੀਦੀ, ਬਣਾਉਣਾ ਤੈਨੂੰ ਮੀਟ ਵੀ ਨਹੀਂ ਆਉਂਦਾ ਹੈਗਾ।
ਮੈਂ ਤਾਂ ਕੱਲੀ ਕੁੜੀ ਕਿਹਾ ਸੀ, ਫਿਰ ਉਹਨਾਂ ਨੂੰ ਐਂ ਸ਼ਰਮ ਨਹੀਂ ਆਏਗੀ ਵੀ ਅਸੀਂ ਸਾਰਾ ਕੁਛ ਦੇਈਏ।
ਅੱਜ ਕੱਲ ਕੌਣ ਸੋਚਦਾ ਮਾਂ ਇਹ ਜਿਹਾ ਕੁਛ? ਬਣਾਉਣਾ ਤਾਂ ਮੀਟ ਵੀ ਨਹੀਂ ਆਉਂਦਾ ਤੈਨੂੰ, ਨਾਲੇ ਪਤਾ ਸੀ ਤੇਰਾ ਮੁੰਡਾ ਮੀਟ ਖਾਂਦਾ, ਸਭ ਕੁਝ ਖਾਂਦਾ, ਅੰਡੇ ਉਂਡੇ, ਬਣਾਉਣਾ ਉਹਨੂੰ ਕੁਛ ਆਉਂਦਾ ਨਹੀਂਗਾ।
ਮੈਨੂੰ ਕੀ ਪਤਾ ਸੀ ਵੀ ਕੁਛ ਆਉਂਦਾ ਨਹੀਂ ਬਣਾਉਣਾ। ਚੱਲ ਉਹ ਤਾਂ ਤੂੰ ਛੱਡ ਪਰੇ, ਆਪਾਂ ਤਾਂ ਆਹੀ ਸਕੀਮ ਲਾਈ ਹੈ ਗੱਡੀ ਦੀ।
ਚਲ ਮੈਂ ਪਾਉਣਾ ਗੇਮ ਇਹ ਤੇ ਫਿਰ।
ਪਾ ਤੂੰ ਉਧਰੋਂ, ਮੈਂ ਪਾਉਂਗੀ।
ਕੱਲੀ ਗੱਡੀ ਕੀ, ਜ਼ਮੀਨ ਵੀ ਕਹੂੰ ਮੈਂ ਤਾਂ ਇਹਨੂੰ ਹੁਣ।
ਕਿਹੜਾ ਤਾਂ ਆਪਾਂ ਗੱਡੀ ਦਾ ਹੱਲ ਕਰ ਲਈਏ, ਇਹ ਬਾਅਦ ਜ਼ਮੀਨ ਕਹਾਂਗੇ।
ਜੇ ਗੱਡੀ ਤੇ ਉਹਦਾ ਕਹਿਣਾ, ਜੇ ਲਾਲਚ ਕਰਨਾ ਚੰਗੀ ਚੀਜ਼ ਤਾਂ ਕਰਾਂਗੇ ਆਪਾਂ, ਗੱਡੀ ਦੇ ਨਾਲ ਕਹਾਂਗੇ ਹੀ ਕਹਾਂਗੇ। ਮੈਂ ਕਹਿਣਾ ਜ਼ਮੀਨ ਦਾ ਗੇਰ ਡਾਉਣ ਦੇ ਮੈਨੂੰ।
ਗੱਡੀ ਤੇ ਇੱਕ ਆਪਾਂ ਮੋਟਰ ਲਵਾਉਣੀ ਆ ਤੇ ਪੈਸਿਆਂ ਦਾ ਕਹੀਂ।
ਹਾਂ, ਉਹ ਸੂਲਰ ਵਾਲੀ ਹੈ ਨਾ।
ਹਾਂ।
ਮੈਂ ਕਰਦਾ, ਅੱਜ ਹੀ ਗੱਲ ਕਰਦਾ, ਠੀਕ ਹੈ ਇਹਦੇ ਨਾਲ।
ਚੱਲ ਕਰ ਤੂੰ। ਲੈ ਪੈਸਾ ਤਾਂ ਗੱਡੀ ਦੇ ਦੇ, ਸਾਨੂੰ ਤਾਂ ਗਰਮੀ 'ਚ ਜਾਇਆ ਨਹੀਂ ਜਾਂਦਾਗਾ।
ਠੀਕ ਆ ਮਾਂ, ਚਲ
ਲੈ ਪਾਣੀ ਮੰਗਾਓ ਤੋਂ, ਬੈਠੀ ਹੋ ਅੰਦਰ।
ਠੀਕ ਆ ਮਾਂ, ਠੀਕ ਆ ਮਾਂ।
ਸਾਰੀ ਉਮਰ ਤਾਂ ਮੈਥੋਂ ਗੱਡੀ 'ਚ ਨਹੀਂ ਬੈਠਾ ਗਿਆਗਾ, ਆ ਹੁਣ ਗੱਡੀ 'ਚ ਬਹਿ ਕੇ ਦਿਖਾਉਂਗੀ। ਮੂਹਰੇ ਸੀਟ ਤੇ ਬੈਠਿਆ ਕਰੂੰਗੀ, ਲੋਕਾਂ ਨੂੰ ਮਚਾਇਆ ਕਰੂੰ ਜਾਂਦੀ ਜਾਂਦੀ।
ਹਰਸ਼ਾ,
ਹਾਂ ਸੁਖ।
ਮੈਂ ਤੇਰੇ ਨਾਲ ਗੱਲ ਜੀ ਕਰਨੀ ਸੀ ਇੱਕ ਯਾਰ।
ਹਾਂ, ਦੱਸੋ।
ਗਰਮੀ ਬਹੁਤ ਹੋ ਰਹੀ, ਤੈਨੂੰ ਪਤਾ ਹੀ ਆ ਨਾ ਗਰਮੀ ਦਾ ਤਾਂ।
ਹਾਂ, ਗਰਮੀ ਤਾਂ ਹੋਈ ਪਈ ਆ।
ਤੇ ਮੈਂ ਤੇ ਮਾਂ ਬਲਾਡੇ ਗਏ ਸੀਗੇ ਮੋਟਰਸਾਈਕਲ ਤੇ।
ਅੱਛਾ।
ਹਾਂ, ਤਾਂ ਮੈਂ ਕਰਕੇ ਮਾੜਾ ਵੀ ਸਿਰ ਜਾ ਦੁਖਣ ਲੱਗਾ ਗਰਮੀ 'ਚ, ਗਰਮੀ ਵਾਲੀ ਹੋ ਰਹੀ ਆ। ਤੇ ਮੈਂ ਤਾਂ ਐਂ ਕਹਿੰਦਾ ਸੀਗਾ, ਜੇ ਤੂੰ ਤੇਰੇ ਭਰਾ ਨੂੰ ਗੱਡੀ ਕਹਿ ਦਿੰਦੀ।
ਸੁਖ, ਗੱਡੀ? ਗਰਮੀ ਨਾਲ ਗੱਡੀ ਦਾ ਕੀ ਤਾਲਮੇਲ ਹੈ?
ਉਹ ਗਰਮੀ 'ਚ ਗੱਡੀ 'ਚ ਏਸੀ ਲੱਗਿਆ ਹੁੰਦਾਗਾ, ਜਾਣਾ ਆਉਣਾ ਸੌਖਾ ਹੋ ਜਾਊਗਾ।
ਸੁਖ, ਮੈਂ ਸਮਝੀ ਨਹੀਂ, ਕੀ ਬੁਝਾਰਤਾਂ ਜਿਹੀਆਂ ਪਾਈ ਜਾਂਦੇ ਤੁਸੀਂ? ਮੈਨੂੰ ਸਾਫ਼-ਸਾਫ਼ ਗੱਲ ਦੱਸੋ ਕੀ ਹੈ?
ਲੈ ਹਰਸ਼, ਇਹਦੀ ਬਾਜ਼ਾਰ ਤਲੀ ਕੀ ਗੱਲ ਆ ਗਈ? ਗੱਡੀ ਲੈਣੀ ਆਪਾਂ ਤੇਰੇ ਭਰਾ ਤੋਂ, ਕਹੇ ਉਹਨੂੰ ਫੋਨ ਲਾ ਕੇ।
ਸੁਖ, ਇਹ ਕੀ ਗੱਲ ਹੋਈ? ਨਾਲੇ ਤੁਸੀਂ ਵਿਆਹ ਵੇਲੇ ਗੱਲ ਖੋਲਣੀ ਸੀ ਗੱਡੀ ਦੀ ਤੇ ਹੁਣ ਤੁਸੀਂ ਗੱਡੀ ਦਾ ਰੌਲਾ ਪਾਉਣ ਲੱਗ ਗਏ।
ਤੇ ਉਦੋਂ ਤਾਂ ਨਹੀਂ ਕਿਹਾ ਵੀ ਵਿਆਹ ਕਰਿਆ ਵੀ ਔਖਾ ਹੋਊਗਾ, ਰੁਪਈਏ ਜ਼ਿਆਦਾ ਲੱਗਣਗੇ, ਵੀ ਚੱਲ ਬਾਅਦ ਚ ਲੈ ਲੂੰ ਦੋ ਮਹੀਨਿਆਂ ਬਾਅਦ।
ਸੁਖ, ਪਹਿਲਾਂ ਤਾਂ ਮੇਰੇ ਭਰਾ ਨੇ ਕਰਜ਼ਾ ਚੱਕ ਕੇ ਮੇਰਾ ਵਿਆਹ ਕਰਿਆ ਤੇ ਹੁਣ ਮੈਂ ਉਹਨੂੰ ਗੱਡੀ ਦਾ ਕਿਹੜੇ ਮੂੰਹ ਨਾਲ ਆਖਾਂ? ਕਿੱਥੋਂ ਦਊਗਾ ਗੱਡੀ? ਉਹਦੇ ਕੋਲ ਇੰਨਾ ਕੁਛ ਹੈ ਨੀਗਾ।
ਹਰਸ਼, ਮੈਂ ਕਿਹੜਾ ਨਵੀਂ ਮੰਗਦਾਗਾ ਯਾਰ ਫਿਰ, ਜਿਹੜੀ ਅਲਟੀ ਉਹਦੇ ਕੋਲੇ ਆ ਪੁਰਾਣੀ, ਉਹੀ ਦੇ ਦੇ ਮੈਨੂੰ, ਵਧੀਆ ਏਸੀ ਆ ਉਹਦੇ ਚ ਲੱਗਿਆ ਹੋਇਆ ਨਾਲੇ।
ਸੁਖ, ਤੁਸੀਂ ਆਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ? ਉਹ ਮੇਰੇ ਪਿਓ ਦੀ ਨਿਸ਼ਾਨੀ ਆ, ਆਪਾਂ ਨੂੰ ਕਿਵੇਂ ਦੇ ਦੇਣਗੇ ਉਹ?
ਕੀ ਗੱਲ ਆ, ਤੂੰ ਵੀ ਉਸੇ ਪਿਓ ਦੀ ਧੀ ਆ, ਤੇਰਾ ਨਹੀਂ ਹੱਕ ਬਣਦਾ? ਕਾਲੇ ਕੋਲ ਛੇ ਕਿੱਲੇ ਬਣਦੇ ਨੇ, ਹੁਣ ਤਾਂ ਮੈਂ ਗੱਡੀ ਮੰਗਦਾਗਾ, ਨਹੀਂ ਬਾਅਦ ਚ ਜ਼ਮੀਨ ਵੀ ਬਣਾਉਂਗਾ, ਹਿੱਸਾ ਲੂੰਗਾ ਤਿੰਨ ਕਿੱਲੇ। ਗੱਡੀ ਚਾਹੀਦੀ ਆ ਮੈਨੂੰ, ਫੋਨ ਕਰਦੇ ਬੰਦਿਆਂ ਵਾਂਗੂ, ਠੀਕ ਆ?
ਠੀਕ ਹੈ, ਕੋਈ ਨਾ।
ਮੈਂ ਤਾਂ ਸੋਚਿਆ ਸੀਗਾ ਮੇਰਾ ਭਰਾ ਹੁਣ ਮੇਰਾ ਵਿਆਹ ਕਰਕੇ ਕਬੀਲਦਾਰੀ ਤੋਂ ਟੈਨਸ਼ਨ ਫਰੀ ਹੋ ਜਾਊਗਾ, ਪਰ ਮੈਨੂੰ ਨਹੀਂ ਪਤਾ ਸੀਗਾ ਵੀ ਸਹੁਰੇ ਅੱਗੋਂ ਇਹੋ ਜਿਹੇ ਟੱਕਰਨਗੇ। ਚੱਲ ਕੋਈ ਗੱਲ ਨਹੀਂ, ਮੇਰੇ ਸੁਪਨੇ ਅਧੂਰੇ ਰਹਿ ਜਾਣਗੇ ਤਾਂ ਕੋਈ ਨਹੀਂ, ਪਰ ਮੈਂ ਕਾਲੇ ਵੀਰੇ ਨੂੰ ਇਹ ਗੱਲ ਨਹੀਂ ਦੱਸਦੀ।
ਲੈ ਰੈਡੀ ਜੀ ਵੀ ਹੋਰ ਹੀ ਲਿਆਉਂਗਾ ਬਦਲ ਕੇ, ਆਹ ਕਿਹੜੀ ਰਹਿ ਗਈ ਚੱਲਣ ਵਾਲੀ ਹੁਣ। ਜੇ ਅਰਸ਼ ਦੇ ਭਰਾ ਜੀ ਨੇ ਰੁਪਈਏ ਦਿੱਤੇ ਨਾ ਤਾਂ ਨਵੀਂ ਲੈ ਆਵਾਂਗੇ ਇਹ ਵੀ। ਇਹਦਾ ਕਬਾੜ ਹੋ ਰਹੀ ਹੈ ਜਮਾ, ਹੁਣ ਚੱਲਣ ਵਾਲੀ ਹੈ ਨਹੀਂ ਗੀ।
ਕੀ ਦੇਖਿਆ ਨਾ ਪੁੱਤ?
ਮੈਂ ਉਹ ਰੈਡੀ ਦੀ ਗੱਲ ਕਰਦਾ ਸੀਗਾ, ਮੈਂ ਬਦਲ ਕੇ ਹੋਰ ਲਿਆਉਣ ਵਾਲੀ ਹੋ ਗਈ ਹੈ ਤਾਂ ਨਵੀਂ ਹੁਣ।
ਮੈਂ ਵੀ ਐਂ ਕਹਿੰਦੀ ਸੀ ਵੀ ਨਵੀਂ ਰੇੜੀ ਲਿਆਉਣ ਵਾਲੀ ਆ।
ਨਾ ਨਾ ਲਿਆਉਂ ਮੈਂ ਬਦਲ ਕੇ।
ਤੈਨੂੰ ਕੀ ਕਹਿੰਦੀ ਅਰਸ਼ ਫਿਰ?
ਹਰਸ਼ ਨਾਲ ਹੋ ਗਈ ਸੀ ਗੱਲ ਮੇਰੀ ਮਾਂ।
ਹਾਂ, ਕੀ ਕਹਿੰਦੀ?
ਉਹ ਕਹਿੰਦੀ ਮੈਂ ਆਪਦੇ ਭਰਾ ਨਾਲ ਗੱਲ ਕਰੂੰਗੀ, ਕਹਿੰਦੀ ਕੋਈ ਗੱਲ ਨਹੀਂ, ਕਹਿੰਦਾ ਕਰਦੀ ਤੇਰੇ ਫਿੱਟ ਜੇ।
ਕਰਦੀ ਸੀਗੀ?
ਹਾਂ, ਮੈਂ ਕਿਹਾ ਸੀ ਮੈਂ ਜਿਹੜੀ ਤੁਹਾਡੇ ਕੋਲ ਅਲਟੋ ਦੀ ਗੱਡੀ ਹੈ ਨਾ, ਮੈਂ ਕਿਹਾ ਉਹੀ ਦੇ ਦਿਓ ਮੈਨੂੰ। ਮੈਂ ਵਧੀਆ ਹੀ ਸੀ ਉਸੇ ਹੈਗਾ ਉਹਦੇ ਚ।
ਤੇ ਪੂਰਾ ਦੌਕਾ ਮਾਰਦਾ।
ਕਹਿੰਦੀ ਉਹ ਤਾਂ ਮੇਰੇ ਪਿਓ ਪੂਰਾ ਦਬਕਾ ਮਾਰਿਆ। ਮੈਂ ਮੈਂ ਕਿਹਾ ਸੀ, ਕਹਿੰਦੀ ਮੇਰੀ ਉਹ ਤਾਂ ਮੇਰੇ ਪਿਓ ਦੀ ਨਿਸ਼ਾਨੀ ਆ। ਮੈਂ ਪਿਓ ਨੂੰ ਤੂੰ ਕਿਹਦੀ ਆਂਗੀ, ਤੂੰ ਵੀ ਉਸੇ ਪਿਓ ਦੀ ਧੀ ਆ। ਮੈਂ ਕਿਹਾ ਵੀ ਤੈਨੂੰ ਦੇ ਦੇਣਾ ਕਿੱਡੀ ਵੱਡੀ ਗੱਲ ਆ।
ਤੇ ਪੈਸਿਆਂ ਦੀ ਵੀ ਕਰੀ ਸੀਗੀ?
ਉਹ ਮਾਂ ਹਜੇ ਤੂੰ ਪੈਸੇ ਨੂੰ ਰਹਿਣ ਦੇ, ਠੀਕ ਆ? ਹਜੇ ਕੰਮ ਤਾਂ ਕਰ ਲਈਏ ਆਪਾਂ, ਹਜੇ ਗੱਡੀ ਦਾ ਹੱਲ ਤਾਂ ਕਰ ਲਾਵੇਂ। ਜੇ ਹੁਣੀ ਪੈਸੇ ਮੰਗ ਲਏ ਫੇਰ ਉਹ ਕਰਾਂਗੇ।
ਠੀਕ ਆ ਪੁੱਤ, ਜਿਵੇਂ ਤੇਰੀ ਮਰਜ਼ੀ ਆ।
ਮਾਂ ਗੱਲ ਆਏ ਆ, ਮੈਂ ਤੈਨੂੰ ਸਿੱਧਾ ਇੱਕ ਡਰਾਬਾ ਦੇਤਾ।
ਹਾਂ।
ਮੈਂ ਜਿਹਦਾ ਗੱਡੀ ਲਿਆ, ਠੀਕ ਆ? ਨਹੀਂ ਇੱਥੋਂ ਜਾ ਤਾਂ ਆਏ ਨਹੀਂ, ਇਹਨੂੰ ਤੰਗ ਕਰੀ ਜਾਵਾਂਗੇ, ਪਤਾ ਵਗ ਜੂ।
ਜਾ ਕੇ ਤੇ ਇੱਥੋਂ ਵਗ ਜਾ। ਨਹੀਂ, ਤੰਗ ਤਾਂ ਹੀ ਕਰਾਂਗੇ, ਜੇ ਇਹਨੂੰ ਬਾਹਲਾ ਤੰਗ ਕਰਾਂਗੇ ਫੇਰ ਹੀ ਕੁਛ ਲਿਆਊਗੀ।
ਹਾਂ, ਉਹੀ ਤਾਂ ਗੱਲ ਆ ਨਾ। ਮੈਂ ਮੈਂ ਤਾਂ ਇਹ ਵੀ ਕਹਿਤਾ, ਮੈਂ ਕਿਹਾ ਛੇ ਕਿੱਲੇ ਬਾਣ ਦੇ ਤੇਰੇ ਭਰਾ ਕੋਲੇ, ਨਹੀਂ ਕੱਲ ਨੂੰ ਮੈਂ ਜ਼ਮੀਨ ਵੀ ਬਣਾਉਂਗਾ ਆਪਦੀ, ਤਿੰਨ ਕਿੱਲੇ ਤੇਰੀ ਹਿੱਸੇ ਦੇ।
ਹਾਂ ਹਾਂ, ਹੋਰ ਨਾ ਕਹੇ ਤੇਰੇ ਤੇਰੇ ਮਾਪਿਆਂ ਨੂੰ ਨਹੀਂ ਪਤਾਗਾ ਵੀ ਜੇ ਅਸੀਂ ਐਡੇ ਤਕੜੇ ਘਰ ਮੱਥਾ ਲਾਉਣੇ ਆ ਵੀ ਕੋਈ ਚੀਜ਼ ਤਾਂ ਦੇਣੀ ਚਾਹੀਦੀ ਆ।
ਉਹੀ ਤਾਂ ਗੱਲ ਆ ਮਾਂ। ਮਾਂ ਮੇਰੀ ਗੱਲ ਸੁਣ ਲੈ ਇੱਕ, ਠੀਕ ਆ?
ਹਾਂ,
ਇਹਨੂੰ ਐਂ ਤੰਗ ਤੁਸੀਂ ਵੀ ਤੰਗ ਕਰੀ ਜਾਓ, ਠੀਕ ਆ? ਤੇ ਹਾਂ ਜੱਸੀ ਨੂੰ ਵੀ ਕਹਿ ਦੀ ਜਾਂ ਤਾਂ ਬਾਗਜੂ ਵੇਖੇ, ਠੀਕ ਆ?
ਕੋਈ ਨਹੀਂ, ਚੱਲ ਕਹਿ ਦੂੰਗੀ ਮੈਂ।
ਆਪਦੇ ਆਪ ਹਾਂ ਆਪਾਂ ਵਿਆਹ ਹੋਰ ਕਰਾ ਲੂੰਗਾ ਫਿਰ ਮੈਂ, ਮੈਨੂੰ ਕਿਹੜਾ ਘਾਟਾ ਕਿਸੇ ਚੀਜ਼ ਦਾ।
ਤੇ ਜਾਂ ਆਪਾਂ ਨੂੰ ਸਮਾਨ ਲਿਆ ਦੂਗੇ ਜਿਹੜਾ ਆਪਾਂ ਮੰਗਾਇਆ। ਹਾਂ, ਦਸ ਕਿੱਲੇ ਜ਼ਮੀਨ ਦਾ ਆਪਾਂ ਤਾਂ ਹੋਰ ਵਿਆਹ ਕਰ ਦਾਂਗੇ, ਜਾਂਦੀ ਆ ਜਾਣ ਦੇ ਪਰਾਂ।
ਹਾਂ ਉਹੀ ਤਾਂ ਗੱਲ ਆ।
ਮਾਂ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਪਰਸੋਂ ਮੈਨੂੰ ਸੀਰਾ ਲੈਣ ਆਊਗਾ, ਫੋਨ ਆਇਆ ਸੀ ਉਹਦਾ। ਤੇ ਜਿਹੜੇ ਭਾਬੀ ਕਾਂਟੇ ਪਾ ਕੇ ਆਈ ਸੀ ਆਪਦੇ ਪੇਕਿਆਂ ਤੋਂ, ਤੂੰ ਮੈਨੂੰ ਉਸ ਤੋਂ ਦਵਾ ਦੇ, ਨਾਲੇ ਮੇਰੀ ਟੋਰ ਬਣ ਜੂਗੀ। ਨਹੀਂ ਮੇਰੇ ਸਹੁਰੇ ਐਂ ਕਹਿਣਗੇ, ਤੇਰੀ ਮਾਂ ਨੇ ਤੈਨੂੰ ਕੀ ਦਵਾਇਆ, ਇੰਨੇ ਦਿਨ ਲਾ ਕੇ ਆਈ ਆਂ ਤੂੰ ਉੱਥੇ।
ਪੁੱਤ, ਇਹ ਕਿੱਡੀ ਕੁ ਗੱਲ ਆ, ਮੈਂ ਤੈਨੂੰ ਕਾਂਟੇ ਹੁਣੀ ਦਵਾ ਦਨੀ ਆ। ਅਰਛ,
ਹਾਂਜੀ ਮੰਮੀ ਜੀ, ਕਿਵੇਂ ਬੋਲ ਮਾਰਿਆ?
ਮੈਂ ਤਾਂ ਕਹਿੰਦੀ ਸੀ ਜਿਹੜੇ ਤੇਰੇ ਪੇਕਿਆਂ ਨੇ ਕਾਂਟੇ ਦਿੱਤੇ ਨੇ, ਆਹ ਕੁੜੀ ਨੂੰ ਕਾਂਟੇ ਦੇ ਦੇ, ਇਹਨੇ ਪਰਸੋਂ ਜਾਣਾਗਾ, ਇਹਦੇ ਸਹੁਰੇ ਦੇ ਠੁੱਕ ਬਣੂਗੀ ਜਾ ਕੇ।
ਮੰਮੀ, ਇਹ ਕੀ ਗੱਲ ਕਰੀ ਜਾਂਦੇ ਹੋ ਤੁਸੀਂ? ਮੇਰੇ ਪੇਕਿਆਂ ਨੇ ਤਾਂ ਮਸਾਂ ਦਿਨ ਰਾਤ ਖੱਪ ਖੱਪ ਕੇ ਮੈਨੂੰ ਸਿਉਣੇ ਦੇ ਦੋ ਕਾਂਟੇ ਬਣਾ ਕੇ ਦਿੱਤੇ ਆ, ਉਹ ਵੀ ਤੁਸੀਂ ਜੱਸੀ ਦੀਦੀ ਨੂੰ ਦੇ ਦੋਗੇ?
ਨਾ ਭਾਬੀ, ਮੈਂ ਕਿਹੜਾ ਤੇਰੀ ਕੁਛ ਲੱਗਦੀ ਨਹੀਂ, ਵੀਰਾ ਵੀ ਮੈਨੂੰ ਕੁਛ ਦਵਾਊਗਾ ਹੀ ਜਾਂਦੀ ਨੂੰ। ਜੇ ਤੂੰ ਆਪਦੇ ਕਾਂਟੇ ਦੇ ਦੇਂਗੀ ਫਿਰ ਕੀ ਹੋ ਜਾਊਗਾ?
ਠੀਕ ਹੈ ਦੀਦੀ ਜੀ, ਲਿਆ ਦਿੰਨੀ ਆ।
ਜੱਸੀ ਆ ਗਈ ਸਾਹਿਬ ਚ ਪੁੱਤ, ਇਹਨੂੰ ਜੇ ਐਂ ਤੰਗ ਕਰਾਂਗੇ ਫੇਰ ਹੀ ਗੱਡੀ ਲਿਆਊਗੀ।
ਨਾ ਮੰਮੀ, ਜੇ ਨਾ ਹਿਸਾਬ ਚ ਆਈ ਜਾਂ ਤਾਂ ਆਪਦੇ ਪੇਕੇ ਵਗ ਜੂ ਜਾਂ ਤਲਾਕ ਦੇ ਜੂਗੀ। ਵੀਰੇ ਨੂੰ ਕਿਹੜਾ ਕੁੜੀਆਂ ਦੀ ਕਮੀ, ਆਪਾਂ ਹੋਰ ਵਿਆਹ ਕਰ ਦਾਂਗੇ।
ਸਹੀ ਗੱਲ ਆ ਪੁੱਤ, ਆਪਾਂ ਐਂ ਤੰਗ ਕਰਾਂਗੇ ਇਹਨੂੰ।
ਮੈਨੂੰ ਨਹੀਂ ਪਤਾ ਸੀ ਵੀ ਮੇਰੇ ਸਹੁਰੇ ਇੰਨੇ ਲਾਲਚੀ ਨਿਕਲਣਗੇ, ਵਿਆਹ ਤੋਂ ਬਾਅਦ ਮੈਨੂੰ ਦਾਜ ਪਿੱਛੇ ਤੰਗ ਕਰਨਗੇ। ਆਪਦੀਆਂ ਦਿੱਤੀਆਂ ਹੋਈਆਂ ਚੀਜ਼ਾਂ ਤਾਂ ਲੈਣੀਆਂ ਹੀ ਲੈਣੀਆਂ ਨੇ, ਮੇਰੇ ਮਾਂ ਪਿਓ ਦੀ ਦਿੱਤੀ ਹੋਈ ਚੀਜ਼ ਵੀ ਇਹ ਤਾਂ ਖੋਹਣ ਤੇ ਜਾਂਦੇ ਨੇ। ਕੁੜੀਆਂ ਦੀ ਜ਼ਿੰਦਗੀ ਲੱਗਦਾ ਇਹੋ ਜਿਹੀ ਹੁੰਦੀ ਹੈ।
ਹਲੋ ਮੰਮੀ ਜੀ।
ਲੈ ਫੜਾ, ਕੰਮ ਕਰ ਲੈ ਕੋਈ, ਪਈ ਨਾ ਰਹੀ ਹੁਣ ਅੰਦਰ ਵੜ ਕੇ। ਲੈ ਪੁੱਤ, ਸਾਂਭ ਕੇ ਰੱਖ ਦੇ ਅੰਦਰ, ਬੈਗ ਚ ਪਾਇਆ ਈ।
ਠੀਕ ਹੈ ਮੰਮੀ, ਠੀਕ ਹੈ।
ਛਾਵੇਂ ਜੇ ਖੜਾ ਦੀ ਪੁੱਤ, ਮੁੜਨਾ ਫਿਰ ਆਪਾਂ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ ਪੁੱਤੇ?
ਹਾਂ ਮੰਮੀ, ਠੀਕ ਹੈ ਬਸ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਅਰਸ਼, ਹੋ ਠੀਕ ਹੈ?
ਹੋਰ ਠੀਕ ਹੋ ਵੀਰੇ?
ਹਾਂ ਠੀਕ ਹੈ ਬਾਈ, ਠੀਕ ਹੈ, ਵਧੀਆ।
ਲੈ ਮੰਮੀ, ਤੁਸੀਂ ਬੈਠੋ, ਮੈਂ ਪਾਣੀ ਲਿਆਵਾਂ।
ਲਿਆ ਪੁੱਤ, ਆਹ ਫੜ ਲੈ, ਆਪਦੇ ਕੱਪੜੇ ਚੱਕ ਲੈ।
ਲਿਆ ਬਾਈ, ਗਰਮੀ ਲੈ ਜਾ।
ਮੈਨੂੰ ਲੱਗਦਾ ਇਹਨਾਂ ਦੇ ਲਾਈਟ ਲੂਟ ਵੀ ਨਹੀਂ ਹੈਗੀ ਪੁੱਤ ਨਾ।
ਲਾਈਟ ਦਾ ਫਿਰ ਉਹ ਕੱਟ ਲੈਂਦੇ ਆ, ਤੂੜੀ ਤਾੜੀ ਹੋਈ ਜਾਂਦੀ ਹੈ ਯਾਰ ਦਿਨਾਂ ਵਾਗੇ ਜੇ।
ਆਹ ਲਓ ਪਾਣੀ।
ਹੋਰ ਭੈਣੇ, ਸੁੱਖ ਹੋਰੀ ਨੀ ਦਿੰਦੇ?
ਸੁੱਖ ਤਾਂ ਖੇਤ ਗਏ ਹੋਏ ਨੇ ਵੀਰੇ।
ਉਹ ਤੇਰੀ ਮੰਮੀ ਭੈਣੇ?
ਅੰਦਰ ਪਈ ਆ ਵੀਰੇ, ਕੋਈ ਨਹੀਂ ਭੇਜਦੀ ਤੁਹਾਡੇ ਕੋਲ, ਮੈਂ ਚਾਹ ਬਣਾ ਲਿਆਵਾਂ ਉਹਨੇ।
ਚਾਹ ਠਹਿਰ ਕੇ ਬਣਾ ਲਈ ਭੈਣੇ, ਕੋਈ ਨਹੀਂ, ਬਹਿ ਜਾ, ਹਜੇ ਗਰਮੀ।
ਕੋਈ ਨਹੀਂ, ਬਣਾ ਲੈਣੀ ਵੀਰੇ।
ਲੈ ਕੁੜਮਣੀ ਆ ਰਹੀ ਆ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ।
ਸਤਿ ਸ੍ਰੀ ਅਕਾਲ।
ਹੋਰ ਮਹਾ ਭੈਣ ਦੀ ਦਿਖੀ ਵੀ ਨਹੀਂ ਹੈਗੀ।
ਹੋਰ ਹੋਰ ਭੈਣ ਠੀਕ ਆ?
ਸਤਿ ਸ਼੍ਰੀ ਅਕਾਲ ਭੈਣੇ।
ਪਈ ਸੀ, ਗਰਮੀ ਵਾਲੀ ਸੀਗੀ।
ਹਾਂ,
ਹੋਰ ਭੈਣ ਠੀਕ ਆ ਸਾਰੇ?
ਹੋਰ ਭੈਣੇ ਵਧੀਆ, ਤੁਸੀਂ ਦੱਸੋ ਨੂੰਹ ਸੱਸ ਦੀ ਕਿਵੇਂ ਬਣਦੀ ਹੈ? ਵਧੀਆ?
ਹਾਂ ਭੈਣ, ਇਸ ਤਾਂ ਵਧੀਆ ਰਹਿੰਦੀ ਆ, ਮਾਵਾਂ ਧੀਆਂ ਵਾਂਗੂ ਰਹਿੰਦੀਆਂ ਗੀਆਂ, ਵਧੀਆ ਹੈਗੀ ਆ ਅਰਸ਼ ਜਿੱਦਣ ਦੀ ਆਈ ਆ।
ਸ਼ੁਕਰ ਹੈ ਭੈਣ ਜੀ, ਮੇਰੀ ਵੀ ਆਤਮਾ ਠੰਡੀ ਹੋ ਗਈ ਇਹ ਗੱਲ ਸੁਣ ਕੇ। ਜੇ ਧੀਆਂ ਸੌਖੀਆਂ ਨੇ ਤਾਂ ਮਾਂ ਪਿਓ ਸੌਖਾ, ਜ਼ਿੰਦਗੀ ਸੌਖੀ ਲੰਘ ਜਾਂਦੀ ਹੈ।
ਹੋਰ ਮਾਂ, ਮੈਂ ਤੈਨੂੰ ਕਿਹਾ ਤਾਂ ਹੈਗਾ ਸੀ ਉਦੋਂ ਵੀ ਤੂੰ ਤਾਂ ਵੀ ਟੈਨਸ਼ਨ ਲਈ ਜਾਂਦੀ ਆ, ਵਧੀਆ ਰਹਿੰਦੀ ਆ ਅਰਸ਼ ਉੱਥੇ।
ਹੋਰ ਪੁੱਤ, ਚੱਲ ਮੈਨੂੰ ਵੀ ਐ ਸੀ, ਮੈਂ ਕਿਹਾ ਫੋਨ ਜਾਂ ਚੱਕੇ ਦੇਖ, ਆਪਾਂ ਫੋਨ ਲਾਇਆ ਸੀ, ਮੈਨੂੰ ਤਾਂ ਬਾਹਲੀ ਟੈਨਸ਼ਨ ਹੋ ਰਹੀ ਸੀ, ਮੈਂ ਪਤਾ ਨਹੀਂ ਕਿਉਂ ਨਹੀਂ ਚੱਕਦੀ ਹੈਗੀ। ਐ ਤਾਂ ਖਰ ਸਿਆਣੀ ਐ ਨਹੀਂ ਕਹਾਉਂਦੀ ਹੈਗੀ, ਕੰਮ ਪਿੱਛੋਂ ਤਾਂ ਨਹੀਂ ਕਹਾਉਂਦੀ ਕੁੜੀ ਸਾਡੀ, ਦੇਖ ਕੰਮ ਨੂੰ ਤਾਂ ਹੁੰਜਾ। ਬਾਕੀ ਭਈ ਤੁਸੀਂ ਰਲ ਮਿਲ ਕੇ ਟਾਈਮ ਪਾਸ ਕਰ ਲਓ ਸੱਸ ਨੂੰ ਹਾਂ ਦੋਏ ਜਣੀਆਂ।
ਆ ਲਓ ਚਾਹ।
ਹੈਲੋ,
ਲੈ ਪੁੱਤ।
ਤੇਰੀ ਮੰਮੀ ਨੂੰ ਵੀ ਲਿਆ ਦਿੰਦੀ ਅਰਸ਼ ਚਾਹ।
ਮੰਮੀ, ਚਾਹ ਲੈ ਕੇ ਆਵਾਂ?
ਚਲ ਮੈਂ ਤਾਂ ਠਹਿਰ ਕੇ ਪੀ ਲੂੰਗੀ, ਤੂੰ ਬਹਿ ਜਾ।
ਬਹਿ ਜਾ ਬਈ ਅਰਸ਼।
ਵੀਰੇ, ਲੋਟ ਹੋ ਕੇ ਬੈਠ ਜਾਓ।
ਚੱਲ ਕੋਈ ਨਹੀਂ ਭੈਣੇ, ਹੁਣ ਤਾਂ ਜਾਂਦੇ ਹੀ ਸੀਗੇ, ਤਿੰਨ ਵੱਜਣ ਵਾਲੇ ਆ, ਜਾ ਕੇ ਨੀਰਾ ਨੂਰਾ ਪਾਉਣਾ ਗਾ।
ਕੋਈ ਨਹੀਂ, ਸੁੱਖ ਵੀ ਆਉਂਦੇ ਹੀ ਹੋਣਗੇ, ਉਹਨੂੰ ਮਿਲ ਕੇ ਹੀ ਵਗ ਜਿਓ ਤੁਸੀਂ ਮੰਮੀ ਫਿਰ।
ਕੋਈ ਨਹੀਂ, ਸੱਦ ਲਈ ਪੁੱਤ। ਹੋਰ ਬੁੜੀ ਜੀ ਕਿਵੇਂ ਰਹਿੰਦੀ ਹੈ, ਲੋਟ ਹੈ?
ਹਾਂ ਮੰਮੀ, ਠੀਕ ਹੈ, ਵਧੀਆ, ਪੂਰਾ ਪਰਿਵਾਰ ਵਧੀਆ ਤਰ੍ਹਾਂ ਦਾ।
ਵਧੀਆ ਰਿਹਾ ਕਰੋ ਪੁੱਤ ਬਣ ਕੇ ਵਧੀਆ ਸੱਸ ਨੂੰ ਹਾਂ।
ਹਾਂ ਹਾਂ ਮੰਮੀ, ਵਧੀਆ ਨੇ ਸਾਰੇ।
ਮੈਨੂੰ ਤਾਂ ਚੰਗੀ ਲੱਗੀ ਗੱਲਾਂ ਤੋਂ ਤਾਂ।
ਹੋਰ ਤੂੰ ਤਾਂ ਮੈਂ ਉਹੀ ਵਹਿਮ ਕਰੀ ਜਾਂਦੀ ਰਹਿੰਦੀ ਆ, ਜਦੋਂ ਉਹਨੇ ਕਹੀ ਦਿੱਤਾ ਵੀ ਅਸੀਂ ਮਾਵਾਂ ਧੀਆਂ ਵਾਂਗੂ ਰਹਿੰਦੇ ਆ।
ਹੋਰ ਪੁੱਤ, ਤੂੰ ਫੋਨ ਨਹੀਂ ਚੱਕਿਆ, ਮੇਰਾ ਤਾਂ ਬੀਪੀ ਘਟ ਗਿਆ। ਫਿਰ ਮੈਂ ਕਾਲੇ ਨੂੰ ਆਖਿਆ, ਮੈਂ ਪੁੱਤ ਚੱਲ ਮਿਲ ਕੇ ਆਈਏ, ਮੈਂ ਕਿਹਾ ਜੀ ਨੀ ਲੱਗਿਆ। ਤੂੰ ਫੋਨ ਲਾ ਲਿਆ ਕਰ ਮਾੜਾ ਮੋਟਾ, ਆਪ ਲਾ ਲਿਆ ਕਰ।
ਬਸ ਮੰਮੀ, ਟਾਈਮ ਜਿਹਾ ਨਹੀਂ ਲੱਗਦਾ ਕੰਮ 'ਚ।
ਆਥਣ ਤੜਕੇ ਪੁੱਤ ਮਾੜਾ ਮੋਟਾ ਕੋਈ ਦੋ ਚਾਰ ਦਿਨਾਂ ਤੋਂ ਗੱਲ ਕਰ ਲੈ, ਇੰਨੇ ਮਨ ਹੋਰ ਹੋਇਆ ਰਹਿੰਦਾ।
ਕੋਈ ਨਹੀਂ, ਲਾ ਲਿਆ ਕਰੂੰਗੀ ਐਂ ਤਾਂ।
ਨਹੀਂ ਫਿਰ ਸੁਰਤੀ ਇੱਧਰ ਘੁੰਮੀ ਜਾਂਦੀ ਹੈ।
ਤੁਸੀਂ ਮੇਰੀ ਫਿਕਰ ਨਾ ਕਰਿਆ ਕਰੋ, ਵਧੀਆ ਨੇ ਇਹ ਤਾਂ ਸਾਰੇ।
ਨਾ ਬੁੜੀ ਤਾਂ ਬਾਹਲੀ ਚੰਗੀ ਲੱਗੀ ਮੈਨੂੰ ਤੁਹਾਡੀ।
ਹਾਂ, ਸੁੱਖ ਵੀ ਵਧੀਆ ਨੇ।
ਹਾਂ ਕੋਈ ਨਾ, ਚੱਲ ਤੂੰ ਉਹਨੂੰ ਸੱਦ ਲਈ, ਫਿਰ ਅਸੀਂ ਮੁੜਾਂਗੇ ਪੁੱਤ।
ਕੋਈ ਨਹੀਂ ਮੰਮੀ, ਸੱਦ ਲੈਂਦੀ ਹਾਂ ਮੈਂ।
ਹੋਰ ਸੰਨੀ ਦੇ ਟਾਈਮ ਤੇ ਬਾਗ ਜੀ ਜਿਹੜਾ ਅਸੀਂ ਘਰੇ।
ਠੀਕ ਹੈ।
ਫੋਨ ਤਾਂ ਮਾਂ ਵਧੀਆ ਕਰਦੀ ਨਹੀਂ ਅਰਸ਼ ਆਪਾਂ ਨੂੰ, ਘੱਟ ਕਰਦੀ ਆ, ਕਿਉਂਕਿ ਬੁੜੀਆਂ ਨਿੱਕੀਆਂ ਨਿੱਕੀਆਂ ਗੱਲਾਂ ਫੋਨ ਤੇ ਕਰਕੇ ਫਰਕ ਪੈਂਦਾ ਗਾ।
ਹਾਂ ਪੁੱਤ, ਇਹ ਤਾਂ ਗੱਲ ਤੇਰੀ ਠੀਕ ਹੈ ਖਰਾ।
ਲੈ ਸੁੱਖ ਵੀ ਆ ਗਏ।
ਓਹੋ, ਹੋਰ ਠੀਕ ਆ ਕਲੇ?
ਹੂੰ ਹੂੰ ਵਧੀਆ
ਖੁਸ਼ ਰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਵਧੀਆ ਬਾਈ, ਠੀਕ ਆ, ਵਧੀਆ ਵਧੀਆ, ਓਕੇ ਆ ਸਾਰਾ ਕੁਛ।
ਹੋਰ ਕਾਰੋਬਾਰ ਸਭ ਠੀਕ ਆ? ਫਸਲਵਾੜੀ ਕਣਕ ਕੁਣਕ ਵਧੀਆ ਨਿਕਲੀ?
ਹਾਂ ਵਧੀਆ ਬਾਈ, ਵੱਢ ਮਣ ਪਈ।
ਅੱਛਾ, ਹੋਰ ਮੰਮੀ ਤੁਸੀਂ ਠੀਕ ਰਹਿੰਦੇ ਹੋ?
ਹਾਂ ਠੀਕ ਹੈ ਪੁੱਤ।
ਅੱਛਾ ਹਰਸ਼, ਐ ਮਾੜਾ ਕੰਮ ਗੱਲ ਕਰਨੀ ਤੇਰੇ ਨਾਲ ਮਾੜੀ ਜਿਹੀ ਕੋਈ।
ਹਾਂਜੀ।
ਸੁਣਿਆ ਅਰਸ਼, ਗੱਲ ਸੁਣ।
ਆਇਆ ਮਾੜਾ ਉੱਧਰ ਆ ਗਿਆ। ਚੰਗਾ ਵੀ ਇੱਕ ਮਿੰਟ ਚ।
ਸੁਭਾਅ ਤਾਂ ਵਧੀਆ ਵਾ ਸੁੱਖ ਦਾ, ਵਧੀਆ ਬੋਲਿਆ ਦੇਖ।
ਸੁਭਾਅ ਤਾਂ ਠੀਕ ਹੈ ਪੁੱਤ। ਲੈ ਹੁਣ ਇਹ ਉਧਰ ਕਿਉਂ ਲੈ ਗਿਆ ਅਰਸ਼ ਨੂੰ? ਆਪਣੇ ਕੋਲ ਹੀ ਕਰ ਲੈਂਦੇ ਜਿਹੜੀ ਗੱਲ ਕਰਨੀ ਸੀ।
ਸੌ ਪੜਦੇ ਦੀ ਕੰਮ ਦੀ ਗੱਲ ਹੁੰਦੀ ਆ ਮਾਂ, ਤੂੰ ਤਾਂ ਵੀ ਟੈਨਸ਼ਨ ਲਈ ਜਾਂਦੀ। ਹੁਣ ਬਾਹਰੋਂ ਆਇਆ, ਕੀ ਪਤਾ ਕੀ ਕੰਮ ਆ ਕਬੀਲਦਾਰੀ ਦਾ ਕੋਈ।
ਉਹ ਤਾਂ ਠੀਕ ਹੈ ਪੁੱਤ।
ਹੋਰ ਆਈ ਤੁਸੀਂ ਬੁੜੀਆਂ ਬਾਹਲੇ ਹਿੱਸੇ ਲੈ ਲੈ ਕੇ ਕੰਮ ਖਰਾਬ ਕਰ ਦਿੰਦੀ ਹੋ।
ਹਾਂ ਸੁੱਖ, ਕੀ ਗੱਲ ਹੋ ਗਈ?
ਮੇਰੀ ਗੱਲ ਸੁਣ, ਤੂੰ ਤੇਰੇ ਭਰਾ ਨਾਲ ਗੱਲ ਕੀਤੀ ਹੈਗੀ? ਰੁਪਈਏ ਲੈ ਕੇ ਆਏ ਨਹੀਂ ਉਹ?
ਸੁੱਖ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ? ਉਹ ਤਾਂ ਮੈਨੂੰ ਮਿਲਣ ਆਏ ਆ ਵੈਸੇ ਹੀ।
ਉਹ ਮਿਲਣ ਤਾਂ ਆਇਆ, ਫਿਰ ਗੱਲ ਤਾਂ ਕਰਨੀ ਸੀ ਗੱਡੀ ਦੀ। ਤੂੰ ਗੱਡੀ ਨਹੀਂ ਲੈ ਕੇ ਆਏ ਫਿਰ ਉਹ?
ਕੋਈ ਗੱਲ ਨਹੀਂ ਸੁੱਖ, ਤੁਸੀਂ ਚਾਰ ਕੁ ਦਿਨ ਠਹਿਰ ਜਾਓ, ਮੈਂ ਹੁਣੇ ਕਹਿੰਦੀ ਸੋਹਣੀ ਵੀ ਨਹੀਂ ਲੱਗਦੀ।
ਚੱਲ ਕਰ ਲਈ ਗੱਲ ਫਿਰ, ਠੀਕ ਆ?
ਕੋਈ ਨਹੀਂ, ਮੈਂ ਕਰ ਲੂੰਗੀ ਗੱਲ।
ਚੱਲ ਜਾ, ਮੈਂ ਆਉਣਾ, ਠੀਕ ਆ?
ਠੀਕ।
ਚੱਲੀਏ ਮਾਂ ਫਿਰ ਆਪਾਂ
ਚਾਹ ਬਣਾ ਲੈਂਦੀ ਆ ਮੈਂ।
ਚਾਹ ਨੂੰ ਵਾਰੀ ਵਾਰੀ ਬਈ, ਗਰਮੀ 'ਚ ਕੀ ਯਾਰ।
ਕਾਹਨੂੰ ਪੁੱਤ, ਫਿਰ ਸੰਨੀ ਧੱਪੇ ਦਾ ਟਾਈਮ ਹੋ ਜਾਊਗਾ, ਜਾਂਦੇ ਆ ਅਸੀਂ।
ਹਾਂ
ਚੱਲ ਠੀਕ ਆ ਵੀ ਕਾਲੇ, ਮੈਂ ਤਾਂ ਜਾਣਾ ਹੁਣ ਖੇਤ ਜਾ ਕੇ ਆਉਣਾਗਾ। ਚੰਗਾ ਮੰਮੀ ਜੀ।
ਠੀਕ ਹੈ ਪੁੱਤ।
ਹਾਂ, ਤੇ ਮਾਰਾਂਗੇ ਅਸੀਂ ਵੀ ਗੇੜਾ, ਠੀਕ ਆ?
ਜ਼ਰੂਰ ਮਾਰਿਓ ਜ਼ਰੂਰ।
ਤੇ ਹਰਸ਼, ਮਾੜਾ ਧਿਆਨ ਰੱਖੀ, ਠੀਕ ਆ ਉਹ ਕੰਮ ਦਾ?
ਹਾਂ ਸੁੱਖ, ਕੋਈ ਨਹੀਂ।
ਠੀਕ ਆ, ਚਲੋ।
ਲੈ ਹੁਣ ਇਹ ਕਾਹਦਾ ਧਿਆਨ ਰੱਖਣਾ ਸੀ ਪੁੱਤ?
ਮੰਮੀ ਕੁਛ ਨਹੀਂ, ਉਹ ਤਾਂ ਪੈਸੇ ਫੜਾ ਕੇ ਗਏ ਸੀਗੇ, ਉਹਦੀ ਗੱਲ ਕਰਦੇ ਸੀ।
ਅੱਛਾ।
ਹਾਂ, ਹੋਰ ਤਾਂ ਕੋਈ ਗੱਲ ਨਹੀਂ, ਟੈਨਸ਼ਨ ਨਾ ਲਿਆ ਕਰੋ ਤੁਸੀਂ ਬਾਹਲੀ ਐਵੇਂ।
ਹੋਰ
ਹੋਰ ਪੁੱਤ, ਮੈਨੂੰ ਤਾਂ ਇੰਜ ਲੱਗਾ, ਮੈਂ ਤਾਂ ਕਾਲੇ ਨੂੰ ਆਖਿਆ, ਮੈਂ ਕਿਹਾ ਕਿਵੇਂ ਜੀ ਉਧਰ ਭਾਗੇ ਉੱਠ ਕੇ ਜੀ।
ਚੱਲ ਮਾਂ ਤੂੰ
ਨਾ ਨਾ, ਵੀਰੇ ਨੂੰ ਵੀ ਐਵੇਂ ਟੈਨਸ਼ਨ ਨਾ ਦਿਆ ਕਰੋ ਤੁਸੀਂ।
ਹੋਰ ਵੀਹ ਵਾਰੀ ਸਮਝਾਇਆ ਇਹਨੂੰ। ਚੱਲ
ਲੈ ਠੀਕ ਹੈ ਪੁੱਤ, ਫਿਰ ਚੱਲ ਚੱਕ ਬੈਗ, ਫੜਾ ਬੈਗ, ਜਾ ਚੱਲੀਏ।
ਆ ਜਾ
ਉਹ ਤਾਂ ਰਹਿ ਜਾਂਦੇ ਤਾਂ ਅੱਜ ਵਧੀਆ ਸੀ।
ਕੋਈ ਨਹੀਂ ਪੁੱਤ, ਫੇਰ ਆਵਾਂਗੇ, ਹੁਣ ਤੁਸੀਂ ਆ ਜਾਓ ਮੇਰੇ ਕੋਲ।
ਠੀਕ ਆ।
ਆ ਜਾ ਮਾਂ, ਲੇਟ ਹੋਈ ਜੰਨੇ ਆ।
ਚੰਗਾ ਪੁੱਤ।
ਠੀਕ ਆ ਮੰਮੀ।
ਸਿਉਂ ਨੀ ਪੁੱਤ ਕੱਪੜੇ ਚੰਗਾ, ਨਾਲੇ ਉਹ ਬੈਗ 'ਚ ਪੈਸੇ ਨੇ ਗਿਆਰਾਂ ਸੌ ਰੁਪਏ।
ਹਾਂ,
ਚੰਗਾ।
ਚੰਗਾ ਭੈਣੇ।
ਠੀਕ ਆ।
ਹਾਂ ਚੰਗਾ ਭੈਣ ਜੀ।
ਚੱਲ ਭੈਣੇ, ਇਹ ਸੋਚ ਨਾ ਕਰੀ, ਇਹ ਤਾਂ ਵਧੀਆ ਰਹਿੰਦੀਆਂ ਸੱਸ ਨੂੰ। ਹਾਂ,
ਆ ਜਾਓ ਤੁਸੀਂ ਵੀ, ਮਾਰ ਆਇਓ ਗੇੜਾ।
ਹੋਰ ਮੰਮੀ ਫਿਕਰ ਨਾ ਕਰਿਆ ਕਰੋ।
ਚੱਲ ਕੋਈ ਨਾ ਭੈਣੇ, ਆਵਾਂਗੇ।
ਚੰਗਾ ਪੁੱਤ।
ਠੀਕ ਆ।
ਚੰਗਾ ਬਈ ਅਰਸ਼, ਸੁੱਖ ਨਾਲ ਆ ਜੀ ਤੂੰ, ਹੈਂ ਕਹਿ ਦੀ ਉਹਨੂੰ ਸੁੱਖ ਨੂੰ ਮਿਲਿਆ।
ਠੀਕ ਆ ਵੀਰੇ। ਹਾਂ, ਠੀਕ ਆ, ਕੋਈ ਨਹੀਂ, ਆਵਾਂ।
ਨਾਲੇ ਫੋਨ ਲਾ ਲਿਆ ਕਰ, ਮਾੜੀ ਮੋਟੀ ਗੱਲਬਾਤ ਮੇਰੇ ਨਾਲ ਕਰ ਲਿਆ ਕਰ, ਬੀਪੀ ਘਟ ਜਾਂਦਾ ਪੁੱਤ ਮੇਰਾ।
ਹਾਂ ਹਾਂ, ਕਰ ਲਿਆ।
ਉਧਰ ਕੀ ਝਾਕਦੇ ਆ? ਉਹ ਤਾਂ ਬਾਗੇ ਤੇਰੀ ਮਾਂ ਤੇ ਤੇਰਾ ਭਰਾ ਤਾਂ ਉਹ ਪੈਸੇ ਦੇ ਲੀੜਿਆਂ ਚੋਂ ਕੱਢ ਕੇ ਗਿਆਰਾਂ ਸੌ ਰੁਪਈਆ।
ਠੀਕ ਆ ਮੰਮੀ ਜੀ, ਦਿੰਨੀ ਆ।
ਜਾ ਲਿਆ, ਖੜੀ ਆ ਮੌਜ ਨਾਲ ਹੀ।
ਦੋ ਟਰਾਲੀਆਂ 'ਚ ਤਾਂ ਪੈ ਜੂਗੀ। ਹੋਰ ਆੜਤੀਆ ਵੀ ਕਰੀ ਜਾਂਦਾ, ਕਹਿੰਦਾ ਹੁਣ ਤਾਂ ਮੰਡੀ ਵੀ ਵਿਹਲੀ ਹੋ ਗਈ ਜਮਾ ਲੈ ਆ। ਚੱਲ ਜਾਣ ਸਾਰ ਤੁਰ ਜੂ, ਕਹਿਣਾ ਮਾਂ ਨੂੰ ਫਿਰ ਟਰਾਲੀਆਂ ਦੋ ਪੁੱਛ ਲਾਂ।
ਕੀ ਬਣਾਈ ਜਾਂਦੀ ਆ ਮਾਂ?
ਕੁਛ ਨਹੀਂ ਪੁੱਤ, ਚਾਹ ਜੀ ਕਰਕੇ ਹਟੀ ਸੀ, ਆ ਜਾ।
ਅੱਛਾ, ਮੈਂ ਤੈਨੂੰ ਐਂ ਕਹਿੰਦਾ ਸੀ, ਮੈਂ ਚਾਹ ਪੀ ਕੇ ਜੇ ਮੈਂ ਟਰਾਲੀ ਵਾਲੇ ਕੋਲੇ ਜਾ ਮੈਂ ਕਣਕ ਜੀ ਪਾ ਹੀ ਲੈਨੇ ਆ।
ਦੇਖ ਲੈ ਪੁੱਤ ਕਿਵੇਂ ਕਰਨਾ ਹੈ, ਤੂੰ ਦੇਖ।
ਹੋਰ ਪਾ ਦਿੰਨੇ ਆ, ਪਾ ਦਿੰਨੇ ਆ, ਨਾਲੇ ਉਧਰ ਚੱਲ ਅਰਸ਼ ਕਨੀ ਤਾਂ ਮਿਲਿਆ ਹੀ ਪਹਿਲਾਂ, ਤੂੰ ਟੈਨਸ਼ਨ ਲਈ ਗਈ।
ਨਾਲ ਮੇਰੀ ਗੱਲ ਸੁਣ ਪੁੱਤ, ਮੇਰੇ ਤਾਂ ਬਾਹਲੀ ਜਾਨ ਸੌਖੀ ਹੋਈ ਉੱਥੇ ਜਾ ਕੇ।
ਹੂੰ।
ਆਪਾਂ ਤਾਂ ਮੈਂ ਤਾਂ ਉਹੀ ਚੋਰਾ ਕਰੀ ਜਾਂਦੀ ਸੀ ਦੇਖ ਵੀ ਕੁੜੀ ਫੋਨ ਨਹੀਂ ਚੱਕਦੀ।
ਹੋਰ ਤੈਨੂੰ
ਦੇਖ ਲੈ ਬੁੜੀ, ਦੇਖ ਲੈ ਉਹਨਾਂ ਦੀ ਕਿੰਨੀ ਚੰਗੀ ਹੈ।
ਨਾ ਨਾ, ਵਧੀਆ ਗਈ।
ਬੁੜੀ ਦਾ ਸੁਭਾਅ ਦੇਖ ਲੈ ਕਿੰਨਾ ਵਧੀਆ।
ਹੋਰ ਹੁਣ ਆਪਾਂ ਤਾਂ ਕਰਮ ਵਾਲੀ ਅਰਸ਼ ਇੰਨੇ ਵਧੀਆ ਸਹੁਰੇ ਮਿਲੇ ਉਹਨੂੰ।
ਹੋਰ।
ਤੈਂ ਖਬਰ ਜੀ ਨਹੀਂ ਸੁਣੀ? ਲੈ ਮਾਰੀ ਦਿੱਤੀ ਵਿਚਾਰੀ ਉਹ।
ਹਾਂ ਪੁੱਤ, ਨਾ ਆਪਣੀ ਤਾਂ ਬਾਹਲੀ ਉਹ ਹੈ, ਕਿਸਮਤ ਵਾਲੀ ਹੈ ਕੁੜੀ, ਵਧੀਆ ਚੰਗੇ ਮਿਲ ਗਏ।
ਹਾਂ, ਸਹੀ ਗੱਲ ਆ।
ਨਾਲੇ ਪੁੱਤ ਮੈਨੂੰ ਵੀ ਐ ਹੋ ਗਿਆ ਵੀ ਚੱਲ ਆਪਾਂ ਧੀ ਦੇ ਕੇ ਪੁੱਤ ਲੈਤਾ ਹਨਾ, ਕਿ ਨਹੀਂ?
ਸਹੀ ਗੱਲ ਆ।
ਤੇਰੀ ਬਰਾਬਰ ਦੀ ਬਾਂਹ ਪੁੱਤ, ਮਾੜਾ ਮੋਟਾ ਤੂੰ ਵੀ ਬਣਾ ਕੇ ਰੱਖੀ ਉਹਦੇ ਨਾਲ, ਪ੍ਰਾਹੁਣੇ ਨਾਲ ਵੀ।
ਨਾ ਨਾ, ਆਪਾਂ ਲੈ, ਅਸੀਂ ਕਿਹੜਾ ਕਦੇ ਰੁੱਖਾ ਬੋਲਣੇ ਇੱਕ ਦੂਜੇ ਨੂੰ।
ਹੋਰ।
ਚੱਲ ਮੈਂ <clears throat> ਜਾ ਆਵਾਂ ਹੈ।
ਪੁੱਛਿਆ ਪੁੱਤ, ਚੱਲ ਕੋਈ ਨਹੀਂ, ਹਾਂ ਪੁੱਛ ਲੈ ਤੂੰ, ਕੋਈ ਨਹੀਂ।
ਠੀਕ, ਚੰਗਾ।
ਲੈ ਬਾਹਲੀ ਸੌਖੀ ਹੈ ਮੇਰੀ ਧੀ ਤਾਂ, ਮੈਂ ਤਾਂ ਉਹੀ ਬੋਲ ਮਾਰੀ ਜਾਂਦੀ ਸੀ ਵੀ ਫੋਨ ਨਹੀਂ ਚੱਕਦੀ। ਚੱਲ ਕੀ ਫੋਨਾਂ 'ਚ ਕੀ ਹੈ, ਜਾ ਕੇ ਦੇਖ ਆਈ। ਆ ਜਵਾਕ ਜਾਈ ਉੱਡ ਗਿਆ, ਚਾਹ ਵੀ ਨਹੀਂ ਪੀ ਕੇ ਗਿਆ ਹੈਗਾ। ਚੱਲ ਆ ਕਣਕੀ ਦਾ ਵੀ ਨਿਮੇੜ ਦੂਗਾ ਕੰਮ ਪਰੇ।